ਸੋਨਾ ਖਰੀਦਣ ਵਾਲਿਆਂ ਦੇ ਲਈ ਵੱਡੀ ਖੁਸ਼ਖਬਰੀ ਹੈ। ਦਰਅਸਲ ਲਗਾਤਾਰ ਸੋਨੇ ਦੀ ਕੀਮਤ ਦੇ ਵਿੱਚ ਕਹਿ ਸਕਦੇ ਹਾਂ ਵੀ ਅ, ਅਸਮਾਨ ਛੂੰਹਦੇ ਨਜ਼ਰ ਆ ਰਹੀ ਹੈ, ਕੀਮਤ ਵੱਧਦੀ ਨਜ਼ਰ ਆ ਰਹੀ ਹੈ, ਪਰ ਹੁਣ ਸੋਨਾ ਜਿਹੜਾ ਕਿ ਸਸਤਾ ਹੁੰਦਾ ਨਜ਼ਰ ਆ ਰਿਹਾ ਹੈ। ਤਾਂ ਦੋ ਹਜ਼ਾਰ ਪੱਚੀ ਦੇ ਵਿੱਚ ਰਿਕਾਰਡ ਤੋੜ ਵਾਧੇ ਤੋਂ ਬਾਅਦ ਸੋਨੇ ਦੀ ਚਮਕ ਫਿੱਕੀ ਪੈਣੀ ਜਾਪਦੀ ਹੈ, ਪਰ ਜਨਵਰੀ ਦੋ ਹਜ਼ਾਰ ਛੱਬੀ ਦੇ ਵਿੱਚ ਐਮ ਸੀ ਐਕਸ ਦੇ ਉੱਤੇ ਇਤਿਹਾਸਕ ਉਚਾਈ ਦੇ ਉੱਤੇ ਪਹੁੰਚਿਆ ਸੋਨਾ ਹੁਣ ਤੇਜ਼ੀ ਦੇ ਨਾਲ ਗਿਰਾਵਟ ਦਾ ਸਾਹਮਣਾ ਵੀ ਕਰਨਾ ਪਿਆ। ਕੀਮਤਾਂ ਰਿਕਾਰਡ ਪੱਧਰਾਂ ਤੋਂ ਕਾਫੀ ਘਟ ਗਈਆਂ ਨੇ, ਜਿਸ ਦੇ ਨਾਲ ਬਾਜ਼ਾਰ ਦੀ ਅਨਿਸ਼ਚਿਤਤਾ ਵੱਧ ਰਹੀ ਹੈ। ਮਾਹਿਰਾਂ ਦਾ ਮੰਨਣਾ ਹੈਗਾ ਕਿ ਇਹ ਗਿਰਾਵਟ ਅਜੇ ਖਤਮ ਨਹੀਂ ਹੋਈ ਹੈ। ਮਜ਼ਬੂਤ ਗਲੋ ਗਲੋਬਲ ਡਾਲਰ, ਕੇਂਦਰੀ ਬੈਂਕ ਦੀਆਂ ਰਣਨੀਤੀਆਂ ਦੇ ਵਿੱਚ ਬਦਲਾਅ ਅਤੇ ਮੁਨਾਫਾ ਵਸੂਲੀ ਦੇ ਦਬਾਅ ਦੇ ਵਿਚਕਾਰ ਕੁਝ ਵਿਸ਼ਲੇਸ਼ਕਾਂ ਨੂੰ ਡਰ ਹੈ ਕਿ ਭਾਰਤ ਦੇ ਵਿੱਚ ਸੋਨੇ ਦੀ ਕੀਮਤ ਪ੍ਰਤੀ ਦਸ ਗ੍ਰਾਮ ਇੱਕ ਲੱਖ ਤੋਂ ਹੇਠਾਂ ਆ ਸਕਦੀ ਹੈ। ਜੀ ਹਾਂ, ਹਾਲਾਂਕਿ ਇਹ ਗੱਲ ਸੂਤਰਾਂ ਦੇ ਹਵਾਲੇ ਤੋਂ ਸਾਂਝੀ ਕੀਤੀ ਗਈ ਹੈ। ਤਾਂ ਪਿਛਲੇ ਸ਼ੁੱਕਰਵਾਰ ਅ, ਸੋਨਾ ਲਗਭਗ ਚੌਵੀ ਹਜ਼ਾਰ ਪੰਜ ਸੌ ਰੁਪਏ ਭਾਵ ਯਾਨੀ ਕਿ ਤੇਰਾਂ ਪੁਆਇੰਟ ਪੰਜ ਪਰਸੈਂਟ ਡਿੱਗ ਗਿਆ, ਜੋ ਕਿ ਇਸ ਦੇ ਰਿਕਾਰਡ ਉੱਚ ਤੋਂ ਇੱਕ ਲੱਖ ਛਪੰਜਾ ਹਜ਼ਾਰ ਦੋ ਸੌ ਰੁਪਏ ਤੱਕ ਪਹੁੰਚ ਗਿਆ। ਤੇ ਸੋਮਵਾਰ ਯਾਨੀ ਕਿ ਸ- ਵੀ, ਅ, ਅੱਜ ਸੋਲਾਂ ਫਰਵਰੀ ਨੂੰ ਐਮ ਸੀ ਐਕਸ ਦੇ ਉੱਤੇ ਸੋਨਾ ਵੀ ਜ਼ੀਰੋ ਪੁਆਇੰਟ ਇਕਾਹਠ ਪਰਸੈਂਟ ਡਿੱਗ ਕੇ ਡਿੱਗ ਗਿਆ, ਜੋ ਕਿ ਇੱਕ ਲੱਖ ਅ, ਦੱਸ ਦਈਏ ਕਿ ਚੁਰੰਜਾ ਹਜ਼ਾਰ ਨੌ ਸੌ ਸੈਂਤੀ ਰੁਪਏ ਪ੍ਰਤੀ ਦਸ ਗ੍ਰਾਮ ਦੇ ਉੱਤੇ ਵਪਾਰ ਕਰ ਰਿਹਾ। ਤਾਂ ਅ, ਰੂ ਦੱਸ ਦਈਏ ਕਿ ਬੁਲੀਅਨ ਮਾਰਕੀਟ ਮਾਹਿਰ ਦੇ ਅਨੁਸਾਰ ਸੋਨੇ ਦੇ ਵਿੱਚ ਇਸ ਤੇਜ਼ੀ ਗਿਰਾਵਟ ਦੇ ਪਿੱਛੇ ਰੂਸ ਦਾ ਡਾਲਰ ਦੇ ਉੱਤੇ ਬਦਲਦਾ ਰੁਖ ਇੱਕ ਮੁੱਖ ਕਾਰਕ ਹੈ। ਇੱਕ ਰਿਪੋਰਟ ਦੇ ਅਨੁਸਾਰ ਰੂਸ ਦੇ ਵਿੱਚ ਅ, ਰੂਸ ਇੱਕ ਵਾਰ ਫਿਰ ਅਮਰੀਕਾ ਦੇ ਨਾਲ ਅਮਰੀਕੀ ਡਾਲਰ ਦੇ ਵਿੱਚ ਵਪਾਰ ਕਰਨ ਦੀ ਸੰਭਾਵਨਾ ਦੀ ਪੜਚੋਲ ਕਰ ਰਿਹਾ। ਇਸ ਖਬਰ ਨੂੰ ਮਹੱਤਵਪੂਰਨ ਮੰਨਿਆ ਜਾ ਰਿਹਾ ਹੈਗਾ, ਕਿਉਂਕਿ ਰੂਸ ਲੰਬੇ ਸਮੇਂ ਤੋਂ ਅ, ਜੋ ਕਿ ਵਿਕਲਪ ਦੇ ਵਿੱਚ ਮੋਹਰੀ ਰਿਹਾ ਹੈਗਾ। ਤਾਂ ਤੁਹਾਨੂੰ ਦੱਸ ਦਈਏ ਕਿ ਜੇਕਰ ਰੂਸ ਡਾਲਰ ਆਧਾਰਿਤ ਵਪਾਰ ਦੇ ਵੱਲ ਵਾਪਸ ਚਲਾ ਜਾਂਦਾ ਹੈਗਾ, ਤਾਂ ਇਹ ਅ, ਬ੍ਰਿਕਸ ਦੇਸ਼ਾਂ ਦੇ ਸੋਨੇ ਨੂੰ ਅੰਤਰਰਾਸ਼ਟਰੀ ਵਪਾਰ ਦਾ ਵਿਕਲਪ ਬਣਾਉਣ ਦੇ ਸੁਪਨੇ ਨੂੰ ਖਤਰੇ ਦੇ ਵਿੱਚ ਪਾ ਸਕਦਾ ਹੈ। ਵਰਤਮਾਨ ਦੇ ਵਿੱਚ ਮਾਸਕੋ ਦੇ ਵੱਲੋਂ ਇਸ ਰਿਪੋਰਟ ਬਾਰੇ ਕੋਈ ਵੀ ਅਧਿਕਾਰਤ ਇਨਕਾਰ ਨਹੀਂ ਕੀਤਾ ਗਿਆ, ਜਿਸ ਦੇ ਨਾਲ ਬਾਜ਼ਾਰ ਦੀ ਅਨਿਸ਼ਚਿਤਤਾ ਹੋਰ ਵੱਧਦੀ ਗਈ ਹੈ। ਤਾਂ ਬ੍ਰਿਕਸ ਦੇਸ਼ ਬ੍ਰਾਜ਼ੀਲ, ਰੂਸ, ਭਾਰਤ, ਚੀਨ ਅਤੇ ਦੱਖਣੀ ਅਫਰੀਕੀ ਨੇ ਨ- ਦੱਸਦੇ ਕਿ ਹਾਲ ਹੀ ਦੇ ਸਾਲਾਂ ਦੇ ਵਿੱਚ ਹਮਲਾਵਰ ਢੰਗ ਦੇ ਨਾਲ ਸੋਨਾ ਖਰੀਦਿਆ। ਉਹਨਾਂ ਦਾ ਉਦੇਸ਼ ਹੈ ਡਾਲਰ ਦੇ ਉੱਤੇ ਆਪਣੀ ਨਿਰਭਰਤਾ ਨੂੰ ਘਟਾਉਣਾ ਅਤੇ ਸੋਨੇ ਨੂੰ ਵਪਾਰ ਦਾ ਆਧਾਰ ਬਣਾਉਣਾ ਸੀਗਾ। ਤਾਂ ਅੰਕੜੇ ਦੇ ਅਨੁਸਾਰ ਬ੍ਰਿਕਸ ਦੇਸ਼ ਵਿਸ਼ਵ ਸੋਨੇ ਦੇ ਉਤਪਾਦਨ ਦੇ ਲਗਭਗ ਪੰਜਾਹ ਪਰਸੈਂਟ ਨੂੰ ਨਿਯੰਤਰਿਤ ਕਰਦੇ ਨੇ। ਤਾਂ ਇਸ ਦੇ ਨਾਲ ਦੱਸ ਦਈਏ ਕਿ ਸੇਬੀ ਰਜਿਸਟਰਡ ਬਾਜ਼ਾਰ ਮਾਹਿਰ ਦੇ ਵੱਲੋਂ ਕਹਿਣਾ ਹੈਗਾ ਕਿ ਡੋਨਾਲਡ ਟਰੰਪ ਅ, ਜੋ ਕਿ ਵਾਈਟ ਹਾਊਸ ਦੇ ਵਿੱਚ ਵਾਪਸ ਆਏ ਹਨ ਤੇ ਗਲੋਬਲ ਟੈਰਿਫ ਅਤੇ ਵਪਾਰ ਨੀਤੀਆਂ ਦਾ ਡਰ ਵਧਿਆ ਹੈਗਾ। ਇਸ ਦੇ ਨਾਲ ਕੇਂਦਰੀ ਬੈਂਕਾਂ ਨੇ ਸੋਨੇ ਦੀ ਖਰੀਦ ਨੂੰ ਤੇਜ਼ ਕੀਤਾ, ਜਿਸ ਦੇ ਨਾਲ ਕੀਮਤਾਂ ਦੇ ਵਿੱਚ ਅਸਧਾਰਨ ਵਾਧਾ ਹੋਇਆ। ਹਾਲਾਂਕਿ ਰੂਸ ਦੇ ਰੁਖ ਦੇ ਵਿੱਚ ਤਬਦੀਲੀ ਪੂਰੀ ਡੀ ਡਾਲਰਾਈਜੇਸ਼ਨ ਰਣਨੀਤੀ ਨੂੰ ਕਮਜ਼ੋਰ ਕਰ ਰਹੀ ਹੈ। ਪਰ ਸਵਾਲ ਇੱਥੇ ਇਹ ਹੈਗਾ ਕਿ ਕੀ ਸੋਨਾ ਇੱਕ ਲੱਖ ਤੋਂ ਹੇਠਾਂ ਆਵੇਗਾ? ਤਾਂ ਕੁਝ ਬਾਜ਼ਾਰ ਅਨੁਮਾਨ ਹੋਰ ਵੀ ਹੈਰਾਨੀਜਨਕ ਨੇ। ਤੁਹਾਨੂੰ ਦੱਸ ਦਈਏ ਕਿ P A C ਤਿੰਨ ਸੌ ਸੱਠ ਦੇ ਅਮਿਤ ਗੋਇਲ ਦਾ ਕਹਿਣਾ ਹੈਗਾ ਕਿ ਸੋਨਾ ਅਖੀਰ ਦੇ ਉੱਤੇ ਪਹੁੰਚ ਗਿਆ ਹੈਗਾ ਅਤੇ ਗਿਰਾਵਟ ਅਜੇ ਖਤਮ ਨਹੀਂ ਹੋਈ ਹੈ। ਉਹਨਾਂ ਨੇ ਉਹਨਾਂ ਦੇ ਅਨੁਸਾਰ ਭਾਰਤ ਦੇ ਵਿੱਚ ਸੋਨਾ ਪਹਿਲਾਂ ਹੀ ਲਗਭਗ ਪੰਦਰਾਂ ਪਰਸੈਂਟ ਡਿੱਗ ਚੁੱਕਿਆ ਤਾਂ ਭਵਿੱਖ ਦੇ ਵਿੱਚ ਇੱਕ ਲੱਖ ਰੁਪਏ ਅ, ਪ੍ਰਤੀ ਦਸ ਗ੍ਰਾਮ ਤੋਂ ਵੀ ਹੇਠਾਂ ਆ ਸਕਦਾ ਹੈ। ਇਹ ਡਰ ਹੈਗਾ ਕਿ ਅੰਤਰਰਾਸ਼ਟਰੀ ਬਾਜ਼ਾਰ ਦੇ ਵਿੱਚ ਸੋਨੇ ਦੀਆਂ ਕੀਮਤਾਂ ਤਿੰਨ ਹਜ਼ਾਰ ਡਾਲਰ ਪ੍ਰਤੀ ਔਸਤ ਤੱਕ ਡਿੱਗ ਸਕਦੀਆਂ ਨੇ। ਮਾਹਿਰਾਂ ਦਾ ਮੰਨਣਾ ਹੈਗਾ ਕਿ ਕਾਗਜ਼ੀ ਸੋਨੇ ਦੀ ਵਿਕਰੀ, ਭਾਵ ਡਿਜੀਟਲ ਨਿਵੇਸ਼, ਪਹਿਲਾਂ ਵਧੇਗੀ ਤੇ ਉਸ ਤੋਂ ਬਾਅਦ ਭੌਤਿਕ ਸੋਨੇ ਦੀਆਂ ਕੀਮਤਾਂ ਦੇ ਉੱਤੇ ਦਬਾਅ ਪਵੇਗਾ। ਮੌਜੂਦਾ ਹਾਲਾਤਾਂ ਦੇ ਵਿੱਚ ਸੋਨੇ ਦੀਆਂ ਕੀਮਤਾਂ ਦੇ ਵਿੱਚ ਕਿਸੇ ਵੀ ਛੋਟੇ ਵਾਧੇ ਨੂੰ ਡੈਡ ਕੈਟ ਬਾਊਂਸ ਮੰਨਿਆ ਜਾ ਰਿਹਾ ਹੈਗਾ, ਜੋ ਕਿ ਵੱਡੀ ਗਿਣਤੀ ਤੋਂ ਪਹਿਲਾਂ ਇੱਕ ਅਸਥਾਈ ਵਾਪਸੀ ਹੈ। ਕੁੱਲ ਮਿਲਾ ਕੇ ਡਾਲਰ ਵੱਲ ਰੂਸ ਦੀ ਸੰਭਾਵੀ ਤਬਦੀਲੀ ਨੇ ਵਿਸ਼ਵ ਵਿਆਪੀ ਸੋਨੇ ਦੇ ਬਾਜ਼ਾਰ ਨੂੰ ਅ, ਰੁਖ ਬਦਲ ਦਿੱਤਾ ਹੈ ਅਤੇ ਨਿਵੇਸ਼ਕਾਂ ਦੇ ਸਾਹਮਣੇ ਵੱਡਾ ਸਵਾਲ ਖੜ੍ਹਾ ਕਰ ਦਿੱਤਾ ਹੈਗਾ ਕਿ ਕੀ ਸੋਨਾ ਸੱਚਮੁੱਚ ਆਪਣੀ ਚਮਕ ਗੁਆਉਣ ਵਾਲਾ ਹੈ ਜਾਂ ਫਿਰ ਨਹੀਂ।